ਆਓ ਜਾਣਦੇ ਹਾਂ ਛੋਟੀਆਂ ਪਰ ਬਹੁਤ ਹੀ ਕੰਮ ਦੀਆਂ ਗੱਲਾਂ। ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ। ਨੰਬਰ 1, ਜੇਕਰ ਸਵੇਰ ਦੇ ਖਾਣੇ ਵਿੱਚ ਛੋਲੇ ਅਤੇ ਹਰੀ ਮੂੰਗੀ ਭਿਉਂ ਕੇ ਉਸ ਨੂੰ ਅੰਕੁਰਿਤ ਕਰਕੇ ਖਾਧਾ ਜਾਵੇ ਤਾਂ ਇਸ ਨਾਲ ਸਰੀਰ ਨੂੰ ਬਹੁਤ ਤਾਕਤ ਮਿਲਦੀ ਹੈ, ਜਿਸ ਨਾਲ ਸਰੀਰ ਥਕਾਵਟ ਵੀ ਘੱਟ ਮਹਿਸੂਸ ਕਰਦਾ ਹੈ। ਨੰਬਰ 2, ਕਦੇ ਵੀ ਪਾਣੀ ਪੀ ਕੇ ਤੁਰੰਤ ਝੁਕਣਾ ਨਹੀਂ ਚਾਹੀਦਾ ਜਾਂ ਝੁਕ ਕੇ ਕੋਈ ਕੰਮ ਨਹੀਂ ਕਰਨਾ ਚਾਹੀਦਾ। ਇਸ ਨਾਲ ਪਾਣੀ ਸਾਹ ਦੀ ਨਲੀ ਵਿੱਚ ਵੀ ਜਾ ਸਕਦਾ ਹੈ, ਜੋ ਕਿ ਸਰੀਰ ਲਈ ਸਹੀ ਨਹੀਂ ਹੈ। ਨੰਬਰ 3, ਦੰਦਾਂ ਦਾ ਅਸਲੀ ਰੰਗ ਹਲਕਾ ਪੀਲਾ ਹੀ ਹੁੰਦਾ ਹੈ, ਇਸ ਲਈ ਇਹਨਾਂ ਨੂੰ ਜ਼ਿਆਦਾ ਸਫੈਦ ਕਰਨ ਦੀ ਕੋਸ਼ਿਸ਼ ਕਦੇ ਵੀ ਨਾ ਕਰੋ ਅਤੇ ਜ਼ਿਆਦਾ ਰਗੜ ਕੇ ਬੁਰਸ਼ ਕਰਨ ਨਾਲ ਵੀ ਦੰਦ ਜਲਦੀ ਡਿੱਗ ਜਾਂਦੇ ਹਨ। ਇਸ ਲਈ ਜਦੋਂ ਵੀ ਤੁਸੀਂ ਬੁਰਸ਼ ਕਰਦੇ ਹੋ ਤਾਂ ਬੁਰਸ਼ ਹਲਕੇ ਹੱਥਾਂ ਨਾਲ ਹੀ ਸਾਨੂੰ ਕਰਨਾ ਚਾਹੀਦਾ ਹੈ। ਨੰਬਰ 4, ਆਪਣੀ ਡੇਲੀ ਦੀ ਰੂਟੀਨ ਵਿੱਚ ਪਾਣੀ ਦੀ ਮਾਤਰਾ ਨੂੰ ਜ਼ਰੂਰ ਵਧਾਓ। ਘੱਟ ਤੋਂ ਘੱਟ ਦਿਹਾੜੀ ਵਿੱਚ 8 ਗਿਲਾਸ ਪਾਣੀ ਜ਼ਰੂਰ ਪੀਓ। ਇਸ ਨਾਲ ਸਰੀਰ ਗਰਮੀ ਵਿੱਚ ਹਾਈਡਰੇਟ ਰਹੇਗਾ, ਜਿਸ ਨਾਲ ਸਰੀਰ ਨੂੰ ਗਰਮੀ ਘੱਟ ਮਹਿਸੂਸ ਹੋਵੇਗੀ ਅਤੇ ਪਾਣੀ ਦੀ ਕਮੀ ਵੀ ਸਰੀਰ ਨੂੰ ਕਦੇ ਨਹੀਂ ਹੋਵੇਗੀ। ਨੰਬਰ 5, ਜੇਕਰ ਤੁਸੀਂ ਆਪਣੀ ਪਾਚਨ ਕਿਰਿਆ ਨੂੰ ਠੀਕ ਰੱਖਣਾ ਚਾਹੁੰਦੇ ਹੋ ਤਾਂ ਰੋਟੀ ਖਾਣ ਤੋਂ ਬਾਅਦ ਸੌਂਫ ਜਾਂ ਫਿਰ ਗੁੜ ਜ਼ਰੂਰ ਖਾਓ। ਇਸ ਨਾਲ ਸਾਡੀ ਭੁੱਖ ਵੱਧਦੀ ਹੈ ਅਤੇ ਖਾਣਾ ਵੀ ਜਲਦੀ ਹਜ਼ਮ ਹੋ ਜਾਂਦਾ ਹੈ। ਨੰਬਰ 6, ਜੋ ਲੋਕ ਸ਼ਾਮ 7 ਵਜੇ ਤੋਂ ਬਾਅਦ ਭਾਰੀ ਖਾਣਾ ਖਾਂਦੇ ਹਨ, ਉਹਨਾਂ ਨੂੰ ਪੇਟ ਦਰਦ, ਪੇਟ ਫੁੱਲਣਾ, ਗੈਸ, ਤੇਜ਼ਾਬ ਆਦਿ ਵਰਗੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਸ਼ਾਮ ਨੂੰ ਹਲਕਾ ਖਾਣਾ ਹੀ ਖਾਓ। ਨੰਬਰ 7, ਸਾਨੂੰ ਹਮੇਸ਼ਾ ਫਰਿੱਜ ਦਾ ਠੰਡਾ ਪਾਣੀ ਪੀਣ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਗਲੇ ਵਿੱਚ ਦਰਦ ਹੋਣ ਦੀ ਸਮੱਸਿਆ ਹੋ ਜਾਂਦੀ ਹੈ ਅਤੇ ਇਸ ਨਾਲ ਕਈ ਵਾਰ ਸਰੀਰ ਵੀ ਗਰਮ ਸਰਦ ਹੋ ਜਾਂਦਾ ਹੈ। ਨੰਬਰ 8, ਸਵੇਰ ਦੇ ਸਮੇਂ ਅਮਰੂਦ ਦੇ ਮੁਲਾਇਮ ਪੱਤੇ ਚੱਬਣ ਨਾਲ ਸਰੀਰ ਨੂੰ ਬਹੁਤ ਸਾਰੇ ਫਾਇਦੇ ਹੁੰਦੇ ਹਨ। ਇਸ ਨਾਲ ਕਦੇ ਵੀ ਮੂੰਹ ਵਿੱਚ ਛਾਲੇ ਨਹੀਂ ਹੁੰਦੇ ਅਤੇ ਇਸ ਨਾਲ ਕਦੇ ਵੀ ਗਲੇ ਦੀ ਸਾਨੂੰ ਇਨਫੈਕਸ਼ਨ ਨਹੀਂ ਹੁੰਦੀ।
ਨੰਬਰ 9, ਜੇ ਦੰਦਾਂ ਵਿੱਚ ਦਰਦ ਜ਼ਿਆਦਾ ਹੋਵੇ ਤਾਂ ਦੰਦਾਂ ਹੇਠਾਂ ਲਸਣ ਦੀਆਂ ਦੋ ਕਲੀਆਂ ਛਿੱਲ ਕੇ ਉਹਨਾਂ ਨੂੰ ਦੰਦਾਂ ਹੇਠ ਦੱਬ ਕੇ ਰੱਖ ਲਵੋ। ਇਸ ਨਾਲ ਦਰਦ ਤੋਂ ਬਹੁਤ ਰਾਹਤ ਮਿਲੇਗੀ ਅਤੇ ਮਸੂੜਿਆਂ ਨੂੰ ਸੋਜ ਵੀ ਨਹੀਂ ਆਵੇਗੀ। ਨੰਬਰ 10, ਔਲਿਆਂ ਦਾ ਜੂਸ ਬਾਹਰ ਨਿਕਲੇ ਢਿੱਡ ਨੂੰ ਅੰਦਰ ਕਰਨ 'ਚ ਫਾਇਦੇਮੰਦ ਸਾਬਿਤ ਹੋ ਸਕਦਾ ਹੈ। ਔਲਾ ਫਾਈਬਰ ਨਾਲ ਭਰਪੂਰ ਹੁੰਦਾ ਹੈ, ਜੋ ਪਾਚਨ ਕਿਰਿਆ ਨੂੰ ਵਧਾਉਣ ਵਿੱਚ ਮਦਦ ਕਰਦਾ ਹੈ। ਅਜਿਹੇ 'ਚ ਢਿੱਡ ਦੀ ਚਰਬੀ ਨੂੰ ਘੱਟ ਕਰਨ ਲਈ ਔਲਿਆਂ ਦੇ ਜੂਸ ਦਾ ਸੇਵਨ ਕੀਤਾ ਜਾ ਸਕਦਾ ਹੈ। ਔਲਿਆਂ ਦੇ ਜੂਸ ਤੋਂ ਇਲਾਵਾ ਇਸ ਦਾ ਮੁਰੱਬਾ ਵੀ ਖਾਧਾ ਜਾ ਸਕਦਾ ਹੈ। ਨੰਬਰ 11, ਖਰਾਬ ਇਲੈਕਟ੍ਰੋਨਿਕ ਸਮਾਨ ਘਰ ਵਿੱਚ ਨਾ ਰੱਖੋ। ਸਾਨੂੰ ਘਰ ਦੇ ਅੰਦਰ ਖਰਾਬ ਇਲੈਕਟ੍ਰੋਨਿਕ ਸਮਾਨ ਕਦੇ ਨਹੀਂ ਰੱਖਣਾ ਚਾਹੀਦਾ। ਮੰਨਿਆ ਜਾਂਦਾ ਹੈ ਕਿ ਇਸ ਨਾਲ ਧਨ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਸਕਦਾ ਹੈ। ਨੰਬਰ 12, ਘਰ ਵਿੱਚੋਂ ਗਰੀਬੀ ਦੂਰ ਕਰਨੀ ਹੈ ਤਾਂ 41 ਦਿਨਾਂ ਤੱਕ ਨਿਯਮਤ ਰੂਪ ਨਾਲ ਆਮਲੇ ਦੇ ਦਰਖਤ ਦੀ ਜੜ੍ਹ ਨੂੰ ਜਲ ਚੜਾਓ। ਇਸ ਨਾਲ ਘਰ ਵਿੱਚ ਮਾਂ ਲਕਸ਼ਮੀ ਦਾ ਵਾਸ ਹੋਵੇਗਾ ਤੇ ਘਰ ਵਿੱਚੋਂ ਗਰੀਬੀ ਵੀ ਦੂਰ ਹੋ ਜਾਵੇਗੀ। ਨੰਬਰ 13, ਕਦੇ ਵੀ ਬਾਜ਼ਾਰ ਜਾਣ ਸਮੇਂ ਫਜ਼ੂਲ ਖਰਚੇ ਨਾ ਕਰੋ। ਜਿਵੇਂ ਕਿ ਕਈ ਵਾਰ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਵੀ ਨਹੀਂ ਹੁੰਦੀ, ਪਰ ਅਸੀਂ ਉਸ ਦੀ ਸੁੰਦਰਤਾ ਨੂੰ ਵੇਖ ਕੇ ਖਰੀਦ ਲੈਂਦੇ ਹਾਂ, ਜੋ ਕਿ ਬਾਅਦ ਵਿੱਚ ਕਿਸੇ ਵੀ ਕੰਮ ਨਹੀਂ ਆਉਂਦੀ। ਨੰਬਰ 14, ਲੌਂਗ ਦੀ ਚਾਹ ਪੀਣ ਦੇ ਬਹੁਤ ਸਾਰੇ ਫਾਇਦੇ ਹਨ। ਲੌਂਗ ਵਿੱਚ ਵਿਸ਼ੇਸ਼ ਔਸ਼ਧੀ ਗੁਣ ਹੁੰਦੇ ਹਨ, ਜੋ ਸਰੀਰ ਲਈ ਫਾਇਦੇਮੰਦ ਹੁੰਦੇ ਹਨ। ਲੌਂਗ ਦੀ ਵਰਤੋਂ ਲਾਗਾਂ ਨਾਲ ਲੜਨ ਅਤੇ ਕੀਟਾਣੂਆਂ ਨੂੰ ਮਾਰਨ ਵਿੱਚ ਮਦਦ ਕਰਦੀ ਹੈ। ਇਹ ਪਾਚਨ ਕਿਰਿਆ ਨੂੰ ਸੁਧਾਰਦਾ ਹੈ ਅਤੇ ਪੇਟ ਦੀਆਂ ਬਿਮਾਰੀਆਂ ਤੋਂ ਵੀ ਸਾਨੂੰ ਬਚਾਉਂਦਾ ਹੈ। ਲੌਂਗ ਦੇ ਮਸਾਲੇ ਦੀ ਖੁਸ਼ਬੂ ਚਾਹ ਦੇ ਸਵਾਦ ਅਤੇ ਗੁਣਾਂ ਨੂੰ ਵੀ ਵਧਾਉਂਦੀ ਹੈ। ਇਸ ਤੋਂ ਇਲਾਵਾ ਲੌਂਗ ਦੀ ਵਰਤੋਂ ਇਕਾਗਰਤਾ ਵਧਾਉਣ ਵਿੱਚ ਵੀ ਸਾਡੀ ਮਦਦ ਕਰਦੀ ਹੈ। ਨੰਬਰ 15, ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ 15-20 ਮਿੰਟ ਹਰੇ ਘਾਹ 'ਤੇ ਨੰਗੇ ਪੈਰੀਂ ਤੁਰਨਾ ਚਾਹੀਦਾ ਹੈ। ਘਾਹ ਤਰੇਲ ਨਾਲ ਗਿੱਲਾ ਰਹਿੰਦਾ ਹੈ। ਇਸ 'ਤੇ ਨੰਗੇ ਪੈਰੀਂ ਚੱਲਣ ਨਾਲ ਅੱਖਾਂ ਦੇ ਤਣਾਅ ਤੋਂ ਸਾਨੂੰ ਰਾਹਤ ਮਿਲਦੀ ਹੈ ਅਤੇ ਸਾਡੀ ਨਜ਼ਰ ਵੀ ਵੱਧ ਜਾਂਦੀ ਹੈ।
ਨੰਬਰ 16, ਪਾਲਕ, ਗੋਭੀ, ਹਰੀਆਂ ਸਬਜ਼ੀਆਂ ਅਤੇ ਪੀਲੇ ਫਲਾਂ ਦਾ ਸੇਵਨ ਕਰੋ। ਵਿਟਾਮਿਨ ਏ, ਸੀ ਅਤੇ ਈ ਨਾਲ ਭਰਪੂਰ ਕਈ ਪੀਲੇ ਫਲ ਸਾਡੀਆਂ ਅੱਖਾਂ ਲਈ ਬਹੁਤ ਫਾਇਦੇਮੰਦ ਹੁੰਦੇ ਹਨ। ਇਸ ਤੋਂ ਇਲਾਵਾ ਪਪੀਤਾ, ਸੰਤਰਾ, ਨਿੰਬੂ ਆਦਿ ਦਾ ਸੇਵਨ ਦਿਨ ਦੇ ਉਜਾਲੇ ਵਿੱਚ ਦੇਖਣ ਦੀ ਸਾਡੀ ਸਮਰੱਥਾ ਨੂੰ ਵੀ ਵਧਾਉਂਦਾ ਹੈ। ਸੋ ਇਸ ਦੇ ਨਾਲ ਹੀ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ ਅਤੇ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ।